ਹਾਂ ਠੀਕ ਆ, ਕਿੱਦਾਂ?
ਵਧੀਆ, ਤੂੰ ਸੁਣਾ।
ਹਾਂ ਠੀਕ ਆ, ਹੋਰ ਕਿੱਦਾਂ?
ਚਾਚੀ ਕਿੱਦਾਂ, ਠੀਕ ਆ?
ਕੀ ਕਰੀ ਜਾਂਦੇ ਆ?
ਕੁਛ ਨੀ, ਕੁੱਤਿਆਂ ਵਾਂਗੂ ਫਿਰੀ ਜਾਂਦੀ, ਆਸ਼ਰਮ 'ਚ ਬੈਠੀ ਆ। ਆਸ਼ਰਮ 'ਚ।
ਮੇਰੀ ਗੱਲ ਕਰਾ।
ਇੱਕ ਮਿੰਟ।
ਮੈਨੂੰ ਗੱਲ ਕਰ ਲੈਣ।
ਆ ਗੱਲ ਕਰ, ਇੱਕ ਮਿੰਟ ਭਈਆ। ਆ ਮੈਂ ਉਹ ਚਾ- ਮੰਮਾ ਠੀਕ ਆ?
ਹਾਂ ਹਾਂ।
ਤੇ ਉਹ
ਨੰਬਰ ਡਾਇਲ ਕਰੀ ਆਪਣਾ ਹੁਣ ਕੋਈ, ਉਹ ਫੋਨ ਦੂਜੇ ਜੀ ਉਹ ਤੋਂ ਲੱਗਾ ਨਹੀਂ। ਹੂੰ ਕਰੀ ਡਬਲ ਨੰਬਰ ਡਾਇਲ। ਇਹ ਚ ਕੀ ਪਾਇਆ ਈ?
ਅੱਛਾ, ਕੱਪੜਾ
ਖੋਲਿਓ ਵੀਰ ਜੀ, ਇਹ ਚ ਕੀ ਆ? ਖੋਲਿਓ ਕੀ ਆ?
ਜਾਈਏ ਫਿਰ ਅਸੀਂ।
ਇੱਕ ਮਿੰਟ ਖੋਲਿਓ ਮਾੜਾ, ਫਿਰ ਚੱਲ ਜਾਓ। ਮਾੜਾ ਖੋਲਿਓ ਕੀ ਆ।
ਪਾਣੀ ਪੂਣੀ ਆ ਭਈਆ ਇਹ 'ਚ।
ਕਈ ਨਾ ਕੋਈ ਆਧਾਰ ਕਾਰਡ, ਕੋਈ
ਹਾਂ, ਉਹ
ਆਧਾਰ
ਡੈਰੀ ਡੂਰੀ ਨਿਕਲ ਆਉਂਦੀ ਆ।
ਇੱਕ ਆਧਾਰ ਕਾਰਡ ਮਿਲਿਆ, ਉਹ ਇਹਨੇ ਬੱਸ ਵਾਲੇ ਨੇ ਕਿਸੇ ਦੇ ਇਹਨੂੰ ਦਿੱਤਾ ਹੋਰ ਕਿਸੇ ਦਾ ਵੀ
ਕਾਰਡ ਤਾਂ ਹੈਗਾ ਵਾ।
ਹੂੰ ਹੂੰ
ਮਤਲਬ ਟਰੈਵਲ ਕਰ ਸਕੇ, ਤੇ ਉਹ ਵੀ ਜਿਹੜਾ ਵਾ ਉਹ ਇਦਾਂ ਹੀ।
ਪੈਨ ਵਾਲਾ ਲਿਖ ਸਕਦੀ, ਉਹਨੂੰ ਪੁੱਛੋ ਨੰਬਰ ਨੰਬਰ।
ਨੰਬਰ ਵੀਰ ਜੀ ਬੋਲਣ ਡਈ ਆ।
ਆਹ ਲਿਖ ਦੇ ਤੋਂ ਪਚੱਤਰ ਵਾਲਾ।
ਹਾਂ, ਨੰਬਰ ਬੋਲਣ ਡਈ ਆ।
ਆਧਾਰ ਕਾਰਡ ਤਾਂ ਹੈਗਾ ਮੇਰਾ। ਆ ਦਿੱਤੇ ਹੀ ਆ ਇਹਨਾਂ ਨੂੰ, ਮੈਂ ਵੀਰੇ ਨੇ ਦਿੱਤਾ ਸੀ ਨਾ ਮੇਰਾ ਆਹ ਦੇ ਪਿਆ।
ਇਹ ਕੋਈ ਸਾਨੂੰ ਭੈਣ ਮਿਲੀ ਆ, ਉਹ ਰੀਤੂ ਰੀਤੂ ਨਾਂ ਦੱਸਦੀ ਆਪਣਾ।
ਉਹਨੂੰ ਪਤਾ ਰੀਨਾ, ਰੀਨਾ ਰਾਣੀ ਆ ਮੇਰਾ ਨਾਂ।
ਰੀਨਾ ਕਿ ਰੀਤੂ? ਰੀਨਾ। ਵੇਲਾ ਫੋਨ ਕੱਟ ਦਿੱਤਾ ਉਹਨੇ।
ਮੈਂ ਜਾਣ ਕੇ ਕਟਿਆ, ਉਹ ਮੇਰੇ ਨਾਲ ਗੱਲ ਨਹੀਂ ਕਰਦਾ। ਨਹੀਂ ਕਰਨੀ ਨਾ ਕਰ ਲੈ, ਫੜਾ ਮੈਂ ਕਰਾਂਗੀ ਗੱਲ। ਜਾਣ ਕੇ ਕਟਿਆ।
ਕੋਈ ਗੱਲ ਨਹੀਂ,
ਇਹ ਡਰਾਮੇਬਾਜ਼ੀ ਕਰਦਾ ਸਾਰੇ।
ਵੇਖ ਲਓ,
ਬਾਹਰ ਜਾ ਕੇ ਆਇਆ ਸ਼ਰਾਬਾਂ ਪੀ ਕੇ ਅੱਧੇ ਹੋਣਾ।
ਕੋਈ ਗੱਲ ਨਹੀਂ। ਅੱਛਾ ਭੈਣਾ,
ਹਾਂਜੀ
ਹੋਰ ਭੈਣੇ ਸਤਿ ਸ਼੍ਰੀ ਅਕਾਲ। ਠੀਕ ਠਾਕ ਮੇਰੀ ਭੈਣ?
ਹਾਂਜੀ
ਪੰਜਾਬੀ ਬੋਲਦੀ ਏ?
ਹਾਂਜੀ, ਪੰਜਾਬੀ ਬਿਲਕੁਲ ਸ਼ੁੱਧ ਬੋਲਦੇ।
ਤੇ ਇਹ ਕਿੱਥੋਂ ਮਿਲੀ ਵੀਰ ਜੀ ਤੁਹਾਨੂੰ ਇਹ?
ਇਹ ਆਪਣੇ ਖਡੂਰ ਸਾਹਿਬ ਰੋਡ ਤੇ ਨਾ, ਜਦੋਂ ਅਹ, ਖਡੂਰ ਸਾਹਿਬ ਵੱਲੋਂ ਤਰਨ ਤਾਰਨ ਨੂੰ ਆਪਾਂ ਜਾਂਦੇ ਆ, ਤੇ ਉੱਥੇ ਸਾਹਮਣੇ ਅਹ, ਆਪਣੀਆਂ ਸਬਜ਼ੀ ਵਾਲੀਆਂ ਮਾਰਕੀਟਾਂ ਤੇ ਸਾਡਾ ਖੁਦ ਦਾ ਸਬਜ਼ੀ ਦਾ ਵੀ ਤੇ ਫਰੂਟ ਦਾ ਵੀ ਕੰਮ ਆ।
ਹਾਂਜੀ। ਅੱਛਾ ਜੀ।
ਤੇ ਜਦੋਂ ਮੈਂ ਇਹਨੂੰ ਭੈਣ ਨੂੰ ਵੇਖਿਆ ਤੇ ਮੈਂ ਕਿਹਾ ਵੀ ਇਹਦੇ ਹਾਲਾਤ ਠੀਕ ਨਹੀਂ ਜਾਪਦੇ ਤੇ ਦਿਮਾਗੋਂ ਵੀ ਥੋੜੀ ਜਾਪਦੀ ਆ।
ਇਹ ਅੱਜ ਹੀ ਮਿਲੀ ਤੁਹਾਨੂੰ ਭੈਣੇ?
ਹਾਂਜੀ ਹਾਂਜੀ, ਫਸਟ ਟਾਈਮ ਆ ਉਹ ਕੱਢ ਗਏ।
ਕੁਝ ਦੱਸਿਆ ਇਹਨੇ ਭੈਣ ਨੇ ਆਪਣਾ ਐਡਰੈਸ ਵਗੈਰਾ?
ਹਾਂਜੀ, ਦੱਸਦੀ ਪਈ ਆ।
ਉਹ ਭੈਣੇ ਕੀ ਹਾਲ ਮੇਰੀ ਭੈਣ ਦਾ?
ਹਾਂ ਹਾਂਜੀ ਠੀਕ।
ਠੀਕ ਆ ਮੇਰੀ ਭੈਣ। ਕੀ ਨਾਂ ਕੀ ਮੇਰੀ ਭੈਣ ਦਾ?
ਮੇਰਾ ਨਾਂ ਰੀਤੂ ਆ।
ਅੱਛਾ ਰੀਤੂ ਆ। ਤੇ ਪਿੰਡ ਕਿਹੜਾ ਮੇਰੀ ਭੈਣ ਦਾ?
ਜਗਰਾਵਾਂ।
ਜਗਰਾਵਾਂ ਖਾਸ ਹੀ ਆ ਕਿ ਜਾਂ ਲਾਗੇ ਪਿੰਡ ਕੋਈ?
ਮੋਗੇ ਦੇ ਨਾਲ ਹੀ ਆ।
ਪਤਾ ਮੈਨੂੰ ਜਗਰਾਵਾਂ ਦਾ ਭੈਣੇ ਪਤਾ ਵਾ। ਜਗਰਾਵਾਂ 'ਚ ਕਿੱਥੇ ਰਹਿੰਦੇ ਜੇ?
ਦਾਣਾ ਮੰਡੀ 'ਚ।
ਦਾਣਾ ਮੰਡੀ। ਅੱਛਾ, ਤੇ ਕੋਈ ਨੰਬਰ ਯਾਦ ਕਰਦਾ?
ਨੰਬਰ ਚਾਚੇ ਦਾ ਆ, ਤਾਏ ਦਾ, ਮੇਰੇ ਘਰ ਵਾਲੇ ਦਾ ਨਹੀਂ ਆ।
ਅੱਛਾ, ਚਾਚੇ ਦਾ ਵਾ। ਕੋਈ ਫੋਨ ਦੇ ਵਿੱਚ ਨਾਲ। ਬਾਬਾ ਵੀਰ ਸਿੰਘ ਜੀ ਦਾ ਨਰੰਗਾਬਾਦ ਪਿੰਡ ਵਾ, ਤਰਨਤਾਰਨ ਜ਼ਿਲ੍ਹਾ। ਤੇ ਇਹ ਵੀਰ ਜੀ ਹੁਣੀ ਜਿਹੜੇ ਤੁਸੀਂ ਦੇਖ ਰਹੇ ਜੇ, ਇਸ ਭੈਣ ਨੂੰ ਤਰਨਤਾਰਨ ਬਾਈਪਾਸ ਤੋਂ ਲੈ ਕੇ ਆਏ ਆ, ਜਿਹੜਾ ਖਡੂਰ ਸਾਹਿਬ ਬਾਈਪਾਸ ਆ। ਤੇ ਭੈਣ ਮੈਂਟਲੀ ਪੋਜੀਸ਼ਨ ਦੇ ਵਿੱਚ ਆ, ਠੀਕ ਨਹੀਂ ਆ, ਦਿਮਾਗੀ ਹਾਲਾਤ ਇਹਦੇ ਸਹੀ ਨਹੀਂ ਆ। ਤੇ ਜਿਹੜੇ ਵਾਲ ਵਾ ਉਹਦੇ ਵਿੱਚ ਵੀ ਅਹ, ਜੜਾਵਾਂ ਬਣੀਆਂ ਪਈਆਂ, ਮਾੜੀਆਂ ਮਾੜੀਆਂ ਜੜਾਵਾਂ ਬਣੀਆਂ ਪਈਆਂ ਵਾ।
ਆਪੇ ਹੀ ਰੋਲ ਕਰੀ
ਤੇ ਭੈਣ ਆਪਣਾ ਮੰਡੀ ਦੱਸਦੀ ਆ, ਅਹ, ਕਿਹੜੀ ਮੰਡੀ ਦੱਸਦੀ ਸੀ? ਦਾਣਾ ਮੰਡੀ ਜਗਰਾਉਂ, ਉੱਥੋਂ ਦਾ ਦੱਸਦੀ।
ਦਾਣਾ ਮੰਡੀ।
ਭੈਣੇ ਤੇਰੇ ਘਰ ਵਾਲੇ ਦਾ ਕੀ ਨਾਮ ਆ?
ਨਿਰਮਲ।
ਨਿਰਮਲ ਆ। ਪੂਰਾ ਨਾਂ ਕੀ? ਨਿਰਮਲ ਸਿੰਘ ਕੀ ਆ ਕੁਮਾਰ?
ਨਿਰਮਲ ਨਿੰਮਾ।
ਨਿਰਮਲ ਨਿੰਮਾ। ਕੀ ਕੰਮ ਕਰਦਾ ਵਾ?
ਗੱਡੀ ਚਲਾਉਂਦਾ ਹੈ।
ਅੱਛਾ, ਗੱਡੀ ਚਲਾਉਂਦਾ ਵਾ।
ਹਾਂਜੀ।
ਤੇ ਬੱਚੇ ਕਿੰਨੇ ਤੁਹਾਡੇ?
ਇਹਦੇ ਦਿਓ।
ਬੱਚਾ ਮੇਰੇ ਮੁੰਡਾ ਵਾ ਇੱਕ।
ਅੱਛਾ, ਉਹ ਕੀ ਕਰਦਾ?
ਉਹ ਪੜ੍ਹਦਾ ਹੈ।
ਪੜਦਾ ਵਾ। ਤੇ ਕ- ਆ ਲੋਕਲ ਵੀਰੇ, ਹੋ ਸਕਦਾ ਲੱਭ ਹੀ ਜਾਵੇ। ਆ ਕੀ ਆ ਕੀ ਲਿਖਿਆ ਹੱਥੇ?
ਇਹ ਮੇਰਾ ਹੀ ਨਾਮ ਆ।
ਅੱਛਾ, ਨਿਰਮਲ ਰੀਤੂ। ਅੱਛਾ, ਘਰ ਵਾਲੇ ਦਾ ਨਾਂ ਤੇ ਆਪਣਾ ਨਾਂ ਲਿਖਿਆ ਵਾ।
ਆ ਇਹਨਾਂ ਹਾਂ, ਉਹ ਉੱਥੇ ਬੈਠੀ ਉਹਨੇ ਨੰਬਰ ਲਿਆ ਇਹਨਾਂ ਨੇ ਬਿਠਾਇਆ ਸੀ ਭਾਜੀ ਉਹਨਾਂ ਨੇ ਕੋਲ।
ਠੀਕ ਆ। ਇਹ ਵੀ ਨਾ ਇੱਕ ਦੋ ਦੋ ਮਨ- ਦੋ ਤਿੰਨ ਦਿਨ ਹੋ ਗਏ ਆ ਘਰੋਂ ਆਈ ਨੂੰ, ਜ਼ਿਆਦਾ ਦਿਨ ਨਹੀਂ ਹੋਏ ਨੂੰ।
ਦੋ ਦਿਨ ਦਾ ਥੋੜਾ ਆਇਆ, ਦੋ ਮਹੀਨੇ ਹੋ ਗਏ ਆ।
ਭੈ- ਭੈਣ ਹਾਂ। ਅੱਛਾ, ਦੋ ਮਹੀਨੇ ਹੋ ਗਏ ਘਰੋਂ ਆਈ ਨੂੰ।
ਉਹ ਵੀ ਬੰਦਾ ਮੇਰੇ ਕਲਕੱਤੇ ਗਿਆ ਸੀ, ਫਿਰ ਮੈਂ ਕਿੱਧਰ ਰਹਿਣਾ ਸੀਗਾ।
ਅੱਛਾ।
ਤੇ ਫਿਰ ਉਹ ਮੈਂ ਮੰਮਾ ਮੰਮਾ ਕਹਿੰਦੇ ਸੀ ਸਾਡੇ ਪੇਕਾ ਅਮ- ਪੇਕੇ ਮੇਰੇ ਅੰਮ੍ਰਿਤਸਰ ਆ।
ਤੇ ਪੇਕੇ ਕਿੱਥੇ ਭੈਣ ਮੇਰੀ ਦੇ? ਅੰਮ੍ਰਿਤਸਰ ਕਿੱਥੇ ਆ?
ਅੰਮ੍ਰਿਤਸਰ ਉਹ ਪ- ਹਵਾਈ ਜਹਾਜ਼ ਅੱਡੇ, ਏਅਰਪੋਰਟ ਵਾਲਾ।
ਏਅਰਪੋਰਟ ਵਾਲੀ ਸਾਈਡ? ਨਹੀਂ, ਏਅਰਪੋਰਟ ਵਾਲੀ ਸਾਈਡ ਕਿੱਥੇ ਕਾ? ਮੈਂ ਸਾਰੇ ਜਾਂਦਾ, ਕੁੱਕੜਾਂ ਵਾਲੀ ਜਾਂਦਾ ਵਾਂ ਸਰ।
ਮੈਂ ਗਈ ਨਹੀਂ ਨਾ ਕਦੀ, ਮੇਰਾ ਤਾਂ ਚਾਚੂ ਤਾਂ ਲੁਧਿਆਣੇ ਰਹਿੰਦਾ ਵਾ।
ਅੱਛਾ, ਚੱਲ ਨੰਬਰ ਡਾਇਲ ਕਰ, ਨੰਬਰ ਡਾਇਲ ਕਰ, ਘਰ ਦਾ ਨੰਬਰ ਡਾਇਲ ਕਰ।
ਮੈਂ ਤੇਰਾਂ ਸਾਲਾਂ ਦਾ।
ਭੈਣੇ, ਨੰਬਰ ਡਾਇਲ ਕਰ ਆਪਣਾ।
ਨੰਬਰ ਡਾਇਲ ਕਰ ਲੈਣਾ।
ਹਾਂ, ਆਹ ਨੰਬਰ ਇਹ ਮੇਰੇ ਚਾਚੇ ਦਾ।
ਇਹ ਕੌਣ ਆ ਇਹ? ਚਾਚਾ ਵਾ? ਕੀ ਨਾ ਚਾਚੇ ਦਾ?
ਇਹ ਮਲੂਕ ਚੰਦ ਆ, ਪਰ ਇਹਨੂੰ ਫੋਨ ਨਾ ਕਰੇ, ਉਹ ਜੋਬ ਤੇ ਆ ਇਸ ਟਾਈਮ।
ਮਲੂਕ ਚੰਦ। ਅੱਛਾ,
ਲੈ ਮੈਂ ਕਰ ਦਵਾਂ ਦੂਜਾ ਵੀ ਇੱਕ ਨੰਬਰ।
ਨੰਬਰ ਸਹੀ ਹੈ ਵੀਰ। ਮਲੂਕ ਚੰਦ ਨੇ ਬੋਲਿਆ ਤੇ ਟਰੂ ਕਾਲਰ ਨੇ ਮਲੂਕ ਮਲੂਕ ਸਿੰਘ ਹੀ ਕੱਢਿਆ।
ਨੰਬਰ ਮੈਂ ਤਾਏ ਦਾ ਵੀ, ਮੇਰੇ ਤਾਏ ਦਾ ਵੀ ਹੈਗਾ। ਤਾਂ ਇਹਨਾਂ ਨੇ ਤਾਊ ਨਾਲ ਵੀ ਕਰ ਲਵਾਂ।
ਹੋਰ ਕੱਢ, ਹੋਰ ਕੱਢ ਨੰਬਰ, ਇਹ ਬੰਦ ਹੋਣ ਡਿਆ, ਸਵਿਚ ਆਫ ਹੋਣ ਡਿਆ ਵਾ
ਤਾਏ ਦਾ ਵੀ ਆ, ਤਾਊ ਦਾ ਵੀ ਆ।
ਹੁਣ। ਚਲੋ ਧੰਨਵਾਦ ਭਰਾ ਤੁਹਾਡਾ। ਨਹੀਂ ਤਾਂ ਅੱਜ ਕੱਲ ਕੌਣ ਕਿਹਨੂੰ ਟਾਈਮ ਦਿੰਦਾ?
ਕੋਈ ਗੱਲ ਨਹੀਂ। ਮੈਂ ਵੀਰ ਜੀ ਸਵੇਰ ਦੀ ਅਹ, ਸਵੇਰੇ ਮੈਂ ਨਾ ਦੁਪਹਿਰੇ ਚੱਲ ਜਾਂਦਾ, ਮੈਂ ਫਿਰ ਇਹਦਾ ਕਰਕੇ ਰੋਟੀ ਖਾਣ ਨਹੀਂ ਗਿਆ ਕਰੇ।
ਹਾਂਜੀ, ਵਾਹਿਗੁਰੂ। ਸੰਗਤ ਜੀ, ਇਸ ਵੀਰ ਦੀ ਉੱਥੇ ਸ਼ਾਪ ਵਾ ਆ ਸਬਜ਼ੀ ਦੀ ਜਾਂ ਫਲ ਫਰੂਟ ਦੀ ਸ਼ਾਪ ਵਾ ਤਰਨ ਤਾਰਨ। ਸਾਲ ਲਓ, ਤਰਨ ਤਾਰਨ ਤੋਂ ਆ ਜਿਹੜਾ ਪੈ ਜਾਂਦਾ ਨਰੰਗਾਬਾਦ ਪੈ ਜਾਂਦਾ, ਛੇ ਸੱਤ ਕਿਲੋਮੀਟਰ ਹੀ ਪੈ ਜਾਂਦਾ ਜੀ।
ਬਿਲਕੁਲ ਜੀ, ਪਿੰਡ ਆਪਣਾ ਭੁੱਲਰ ਹੈ।
ਠੀਕ ਹੈ ਜੀ। ਤੇ ਵੀਰ ਨੇ ਚੇਚਾ ਉੱਥੋਂ ਭੈਣ ਨੂੰ ਬਿਠਾਇਆ, ਕਿਉਂਕਿ ਮੈਨੂੰ ਥੋੜਾ ਗੱਡੀ ਦੀ ਪ੍ਰੋਬਲਮ ਸੀ, ਹਾਈਵੇ ਤੇ ਮੈਂ ਗੱਡੀ ਰਹਿ ਨਹੀਂ ਸਕਦਾ ਵੀ ਰਿਕਵਰੀ ਦਾ ਪ੍ਰੋਬਲਮ ਸੀਗੀ, ਬੈਂਕ ਵਾਲਿਆਂ ਨਾਲ ਮੇਰੀ ਇਸ਼ੂ ਚੱਲਦਾ ਪਿਆ ਸੀਗਾ। ਤੇ ਮੈਂ ਵੀਰ ਨੂੰ ਕਿਹਾ ਕਿ ਵੀਰੇ ਤੁਸੀਂ ਇੱਧਰਲੇ ਬੰਨੇ ਲੈ ਆਓ, ਪੰਜ ਛੇ ਕਿਲੋਮੀਟਰ ਹਟਵਾਂ ਤੇ ਛਾਵੇਂ 'ਚ ਲੈ।
ਆਉਂਦਾ ਹੀ ਨਹੀਂ ਉਹਨਾਂ ਨੇ ਨੀ।
ਹੋਰ ਭਰਾ ਠੀਕ ਠਾਕ ਜੀ?
ਠੀਕ ਠਾਕ ਬਾਬਾ ਜੀ, ਵੇਂਹਦੇ ਰਹਿੰਦੇ ਤੁਹਾਡੀਆਂ ਵੀਡੀਓ ਸਾਰੀਆਂ ਹੀ।
ਆਹ, ਚਲੋ ਧੰਨਵਾਦ ਤੁਹਾਡਾ ਜੀ। ਇੱਥੇ ਲੈ, ਛਾਵੇਂ ਲੈ ਭੈਣ ਨੂੰ ਇੱਥੇ ਲੈ ਆ। ਉੱਥੇ ਸੰਗਤ ਜੀ ਗਰਮੀ ਬਹੁਤ ਸੀ ਉਧਰਲੇ ਬੰਨੇ। ਕਿੱਥੇ ਰਹਿ ਗਈ? ਹਾਂ, ਆਇਆ ਫੋਨ ਉਹਦੇ ਲੈ ਲਓ।
ਆਹ ਵਾ ਇਹ। ਨਹੀਂ ਨਹੀਂ
ਅਠਾਰਾਂ ਪਝੱਤਰ ਵਾਲਾ ਸੀਗਾ।
ਨਹੀਂ ਜਾਈਏ ਫਿਰ।
ਕੋਈ ਗੱਲ ਨਹੀਂ, ਰੁਕ ਜਾਓ ਦੋ ਮਿੰਟ।
ਨਹੀਂ, ਸਾਡੇ ਆਫਿਸ ਕੰਮ ਛੱਡ ਕੇ ਆਏ ਨਾ ਅਸੀਂ, ਉਹ ਵੀਰ ਨੇ ਵੀ ਜਾਣਾ ਸੀ, ਉਹਨਾਂ ਦੇ ਬੇਟੇ ਨੇ, ਤੇ ਅਸੀਂ ਦੋਵੇਂ ਕੰਮ ਛੱਡ ਕੇ ਆਏ ਜੀ।
ਹਾਂ, ਅੱਛਾ, ਚਲੋ ਧੰਨਵਾਦ। ਕਿਹੜਾ ਪਿੰਡ ਆਪਣਾ?
ਹਾਂ, ਆਪਣਾ ਭੁੱਲਰ ਆ, ਨਾਲ ਹੀ ਆ।
ਅੱਛਾ, ਭੁੱਲਰ ਪਿੰਡ ਆ।
ਹਾਂਜੀ।
ਚਲੋ ਧੰਨਵਾਦ। ਇਹ ਕਦੋਂ ਕੁ ਦੀ ਮਿਲੀ ਤੁਹਾਨੂੰ ਭੈਣ ਇਹ?
ਇਹ ਵੀਰ ਜੀ ਅੱਜ ਫਸਟ ਟਾਈਮ ਵੇਖਿਆ ਨੇ ਮੈਂ ਅਹ, ਸਵੇਰੇ ਜਦੋਂ ਅਹ, ਤਕਰੀਬਨ ਟਾਈਮ ਹੈਗਾ ਕੋਈ ਗਿਆਰਾਂ ਕੁ ਦਾ ਟਾਈਮ ਸੀ,
ਨਹੀਂ,
ਅੱਛਾ, ਗਿਆਰਾਂ ਵਜੇ ਦਾ।
ਦਸ ਦਸ ਗਿਆਰਾਂ ਦਾ
ਬਾਰਾਂ ਸਾਢੇ ਬਾਰਾਂ।
ਹਾਂ
ਟਾਈਮ ਸੀ। ਇਹ ਜਦੋਂ ਉਧਰੋਂ ਆਈ ਖਡੂਰ ਸਾਹਿਬ ਵਾਲੀ ਸਾਈਡ ਤੋਂ ਆਉਣ ਡਈ, ਤੁਰ ਕੇ ਆਉਣ ਡਈ, ਬੜੀ ਮੁਸ਼ਕਿਲ ਹਾਲਾਤ, ਇਹਦੀ ਜੁੱਤੀ ਵੀ ਟੁੱਟੀ ਤੇ ਨੰਗੇ ਪੈਰੀ ਆਉਣ ਦੀ, ਤੁਰਿਆ ਨਹੀਂ ਜਾਣ ਦਿਆ।
ਹਾਂਜੀ। ਹੂੰ
ਫਿਰ ਮੈਂ ਹਿਸਾਬ ਕਿਤਾਬ ਲਾਇਆ, ਮੈਂ ਕਿਹਾ ਵੀ ਭੈਣ ਜ਼ਿਆਦਾ ਮੈਂਟਲੀ ਅਪਸੈਟ ਆ।
ਸਿੰਗਲ ਭੈਣੇ ਆ ਦੇਈ ਨੰਬਰ ਬੋਲੀ, ਨੰਬਰ ਡਾਇਲ ਕਰੀ ਆਪਣਾ ਹੁਣ ਕੋਈ ਉਹ ਫੋਨ ਦੂਜੇ ਜੀ ਉਹ ਤੋਂ ਲੱਗਾ ਨਹੀਂ। ਹੂੰ ਕਰੀ ਡਬਲ ਨੰਬਰ ਡਾਇਲ। ਇਹ 'ਚ ਕੀ ਪਾਈ?
ਅੱਛਾ ਕੱਪੜਾ
ਖੋਲਿਓ ਵੀਰ ਜੀ, ਇਹ 'ਚ ਕੀ ਆ? ਖੋਲਿਓ ਕੀ ਆ?
ਜਾਈਏ ਫਿਰ ਅਸੀਂ।
ਇੱਕ ਮਿੰਟ ਖੋਲਿਓ ਮਾੜਾ, ਫਿਰ ਚੱਲ ਜਾਓ। ਮਾੜਾ ਖੋਲਿਓ ਕੀ ਆ।
ਪਾਣੀ ਪੂਣੀ ਆ ਭਈਆ।
ਕਈ ਆ ਨਾ ਕੋਈ ਆਧਾਰ ਕਾਰਡ, ਕੋਈ
ਹਾਂ, ਉਹ
ਆਧਾਰ
ਡੈਰੀ ਡੂਰੀ ਨਿਕਲ ਆਉਂਦੀ ਆ।
ਇੱਕ ਆਧਾਰ ਕਾਰਡ ਮਿਲਿਆ, ਉਹ ਇਹਨੇ ਬੱਸ ਵਾਲੇ ਨੇ ਕਿਸੇ ਦੇ ਇਹਨੂੰ ਦਿੱਤਾ ਹੋਰ ਕਿਸੇ ਦਾ ਵੀ
ਕਾਰਡ ਤਾਂ ਹੈਗਾ ਵਾ।
ਹੂੰ ਹੂੰ
ਮਤਲਬ ਟਰੈਵਲ ਕਰ ਸਕੇ, ਤੇ ਉਹ ਵੀ ਜਿਹੜਾ ਵਾ ਉਹ ਇਦਾਂ ਹੀ।
ਪੈਨ ਨਾਲ ਲਿਖ ਸਕਦੀ, ਉਹਨੂੰ ਪੁੱਛੋ ਨੰਬਰ ਨੰਬਰ
ਨੰਬਰ ਵੀਰ ਜੀ ਬੋਲਣ ਡਈ ਆ।
ਪੈਨ ਰੱਖਿਆ ਹੁੰਦਾ ਨਾ।
ਆਹ ਲਿਖ ਦੇ ਤੋਂ ਪਚੱਤਰ ਵਾਲਾ।
ਹਾਂ, ਨੰਬਰ ਬੋਲਣ ਡਈ ਆ।
ਉਹ ਵੇਖੋ ਬੂਟੀ ਬਾਟੀ ਪਾਈ ਫਿਰਦੀ
ਆਧਾਰ ਕਾਰਡ ਤਾਂ ਹੈਗਾ ਮੇਰਾ। ਦਿੱਤੇ ਹੀ ਆ ਇਹਨਾਂ ਨੂੰ, ਮੈਂ ਵੀਰੇ ਨੇ ਦਿੱਤਾ ਹੀ ਆ ਨਾ ਮੇਰਾ। ਆਹ ਦੇ ਪਿਆ।
ਆਹ ਤੇ ਹੋਰ ਕਿਸੇ ਦਾ ਆਇਆ,
ਦਿਖਾਓ।
ਇਹ ਤਾਂ ਕਿਸੇ ਹੋਰ ਦਾ ਹੀ, ਮੈਨੂੰ ਬੱਸ ਵਾਲੇ
ਇਹਦਾ ਨਹੀਂ ਆ। ਉਹ ਬੱਸ ਵਾਲੇ ਨੇ ਕਹਿੰਦੀ ਦਿੱਤਾ ਮੈਨੂੰ।
ਰਾਧਿਕਾ ਉੱਨੀ ਸੌ ਅਠੱਤਰ
ਆਹ ਤਾਂ ਸੱਟਦੇ ਹੁਣ ਇਹਨਾਂ ਕੀ ਕਰਨਾ ਵਿਚਾਰੇ।
ਇਹ ਭੁਰਜੀ ਭਰਜੀ ਤੋੜੀ ਫਿਰਦੀ ਵਿਚਾਰੀ।
ਨਾ ਭੋੜ ਜੇ ਹੁਣ ਨੀ ਮੇਰੇ ਤੋਂ ਕਿੱਥੋਂ ਬਣਨੀ, ਜਾ ਕੇ ਬਣਾਉ ਪਨੀਰ ਦੀ ਭੁਰਜੀ।
ਛਪਾ ਨਹੀਂ। ਚਲੋ ਕੋਈ ਗੱਲ ਨਹੀਂ ਵੀਰ ਜੀ, ਮੈਂ ਇਹਦਾ ਐਡਰੈਸ ਘਰ ਜਾ ਕੇ ਲੱਭਦਾ ਇਹਦਾ।
ਹਾਂਜੀ,
ਤੇ ਬਾਕੀ ਇਹਨੇ ਜਿਹੜਾ ਦੱਸਿਆ ਮੰਡੀ ਹੈ, ਜੇ ਇਹਨਾਂ ਦਾ ਫੋਨ ਨਹੀਂ ਨਾ ਲੱਗਦਾ ਤੇ ਸੰਗ ਜੀ ਇਹਨਾਂ ਦਾ ਫੋਨ ਡਾਇਲ ਕਰ ਰਿਹਾ ਭੈਣ ਦਾ, ਪਰ ਫੋਨ ਲੱਗ ਨਹੀਂ ਰਿਹਾ।
ਆ ਪਾਣੀ ਪਾਣੀ ਲੈ ਲਈਏ ਤਾਂ
ਤੇ ਭੈਣ ਆਪਣਾ ਨਾਂ ਰੀਤੂ ਦੱਸ ਰਹੀ ਆ, ਹਸਬੈਂਡ ਦਾ ਨਾਮ ਦੱਸ ਰਹੀ ਆ ਨਿਰਮਲ ਸਿੰਘ, ਗੱਡੀ
ਉਹ ਚਾਚੇ ਮੇਰੇ ਜੋਬ।
ਆ ਲਓ ਪੈਨ।
ਚਲਾਉਂਦੇ ਆ। ਤੇ ਇਹ ਰਹਿੰਦੇ ਆ ਜਿਹੜਾ ਹੈਗਾ ਵਾ ਉੱਥੇ
ਆ ਦਵਾਈ
ਦਵਾਈ ਤਾਂ ਦੂਜਾ ਟੀਕੇ ਲਾ।
ਮੰਡੀ ਆ, ਦਾਣਾ ਮੰਡੀ ਆ, ਇਹ ਕਿਹੜਾ ਸੀਗਾ ਦੱਸਿਆ?
ਦਾਣਾ ਮੈਂ ਇੱਧਰ ਕਰਾਵਾਂ।
ਜਗਰਾਓ।
ਜਗਰਾਉਂ, ਦਾਣਾ ਮੰਡੀ ਜਗਰਾਉਂ ਰਹਿੰਦੀ ਆ। ਸੋ ਭੈਣ ਦਾ ਮੈਂ ਇੱਕ ਵਾਰੀ ਕਹਿੰਦਾ ਕਿ ਫੇਸ ਇੱਕ ਵਾਰੀ ਚੰਗੀ ਤਰ੍ਹਾਂ ਦਿਖਾ ਦਿਓ ਤਾਂ ਜੋ ਪਰ ਭੈਣ ਨੂੰ ਪਛਾਣਨ ਦੇ ਵਿੱਚ ਦਿੱਕਤ ਨਾ ਆਵੇ, ਮੁਸ਼ਕਲ ਨਾ ਆਵੇ। ਤੇ ਇਹ ਭੈਣ ਆਪਣੇ ਭੈਣੇ ਹੋਰ ਤੇਰੇ ਜੇਠਾਂ ਦਾ ਕੀ ਨਾਮ ਆ?
ਜੇਠ ਮੇਰਾ ਨਾਂ ਬਿੱਟੂ ਆ।
ਅੱਛਾ ਬਿੱਟੂ ਆ। ਜਿਹੜਾ ਤੇਰਾ ਸਹੁਰਾ ਉਹਦਾ ਕੀ ਨਾਮ ਆ?
ਸਹੁਰਾ ਮੇਰਾ ਹੈ ਨਹੀਂ।
ਨਾਂ ਕੀ ਸੀ ਉਹਦਾ?
ਨਾਂ ਦਾ ਮੈਨੂੰ ਪਤਾ ਨਹੀਂ, ਦੇਵਰ ਦਾ ਨਾਮ ਆ ਰੇਸ਼ਮ।
ਅੱਛਾ, ਤੇ ਉੱਥੇ ਤੁਸੀਂ ਦਾਣਾ ਮੰਡੀ ਦੇ ਵਿੱਚ ਕੀ ਕੰਮ ਕਰਦੇ ਜੇ? ਕੋਈ ਆਪਣਾ ਘਰ ਵਾ ਕਿ ਆਪਣਾ ਘਰ ਵਾ ਕਿ ਜਾਂ ਉਹਦਾ ਝੁੱਗੀ?
ਕੰਮ ਦਾ ਨਹੀਂ ਮੈਂ ਕੋਈ ਕਰਦੀ। ਨਹੀਂ, ਮੇਰੇ ਕੋਠੀ ਆ।
ਅੱਛਾ ਕੋਠੀ ਆ।
ਜਗਰਾਵਾਂ ਕੋਠੀ ਆ ਭਾਈ ਉਹਦੀ।
ਅੱਛਾ ਚਲੋ ਵਾਹਿਗੁਰੂ ਮਿਹਰ ਕਰੇ।
ਹਾਂਜੀ।
ਤੇ ਇਹ ਸੰਗਤ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਅੱਜ ਹੋ ਗਈ ਆ ਅਗਸਤ, ਛੇ ਅਗਸਤ ਅੱਜ ਹੋ ਗਈ ਆ। ਤੇ ਇਹ ਭੈਣ ਨੂੰ ਅੱਜ ਅਸੀਂ ਨਰੰਗਾਬਾਦ ਜ਼ਿਲ੍ਹਾ ਤਰਨਤਾਰਨ ਤੋਂ ਅਨਾਥ ਆਸ਼ਰਮ ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਲੈ ਕੇ ਚੱਲੇ ਆ। ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਭੈਣ ਦਾ ਪਰਿਵਾਰ ਲੱਭ ਸਕਦਾ ਵਾ। ਸੋ ਇਸ ਵੀਡੀਓ ਨੂੰ ਇਨਸਾਨੀਅਤ ਨਾਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।
ਆਧਾਰ ਕਾਰਡ ਪਾਤਾ ਮੇਰਾ ਤੁਹਾਡੇ ਕੋਲ ਆ?
ਹਾਂ ਠੀਕ ਹੈ ਵੀਰ ਜੀ, ਧੰਨਵਾਦ ਤੁਹਾਡਾ ਜੀ।
ਓਕੇ ਸਰ, ਜਲ ਪਾਣੀ ਠੰਡਾ ਪੀਆ ਜੀ ਵੀਰੇ।
ਓਕੇ ਧੰਨਵਾਦ, ਬਸ ਧੰਨਵਾਦ ਜੀ, ਬਸ ਮੇਰਾ ਮੇਰਾ ਵਾਹਿਗੁਰੂ ਦੀਆਂ ਜੀ। ਚੰਗਾ ਜੀ, ਹਾਂ ਓਕੇ ਓਕੇ ਧੰਨਵਾਦ ਜੀ, ਧੰਨਵਾਦ ਜੀ।
ਚੰਗਾ ਵੀ ਠੀਕ ਹੈ ਜੀ। ਹੈ ਮਰਾਣੇ ਮੇਰੀ ਸਿਸਟਰ ਵਿਆਹੀ ਆ ਆਪਣੇ ਅਹ, ਛੱਪੜ ਤੋਂ ਇੱਧਰਲੇ ਪਾਸੇ ਪਹਿਲਾ ਹੀ ਘਰ ਆ, ਗੁਰਦੇਵ ਸਿੰਘ।
ਕਿੰਨਾ ਦੇ ਘਰਾਂ ਜਾ? ਗੁਰਦੇਵ ਸਿੰਘ ਮੁੰਡਾ, ਗੁਰਦੇਵ ਮੁੰਡਾ, ਉਹਦੀ ਵਾਈਫ ਥੋੜੀ ਵਾਈਫ ਉਹਦੀ ਥੋੜੀ ਜਿਹੀ ਲੰਗਾਉਂਦੀ ਆ।
ਹਾਂਜੀ, ਮੁੰਡਾ ਬਾਹਰ ਗਿਆ। ਹਾਂਜੀ, ਉਹ ਪਹਿਲਾਂ ਲੁਧਿਆਣੇ ਰਹਿੰਦੇ ਸੀ।
ਹਾਂ ਗੁਰਦੇਵ ਮੈਨੂੰ ਚੰਗੀ ਤਰ੍ਹਾਂ ਜਾਣਦਾ, ਗੁਰਦੇਵ ਮੈਨੂੰ ਚੰਗੀ ਤਰ੍ਹਾਂ ਜਾਣਦਾ ਆ।
ਹਾਂਜੀ, ਕਵਲਜੀਤ ਕੌਰ ਆ। ਹਾਂਜੀ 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 ਥੋੜਾ ਕੁ ਇੱਧਰ।
ਅਸੀਂ ਉਹਨਾਂ ਦੇ ਘਰੋਂ ਦੁੱਧ ਲਿਆਉਂਦੇ ਰਹੇ, ਉਹਨੂੰ ਕਹਦੇ ਕਿ ਜੱਗੀ ਵੀਰ ਆਏ।
ਆਓ ਚੱਲੀਏ ਜਲ ਪਾਣੀ 'ਚ।
ਨਹੀਂ ਬਸ thank you, ਧੰਨਵਾਦ। ਆਕਾਸ਼ ਬਿਠਾ ਭੈਣ ਨੂੰ।
ਆ ਜਾਓ, ਮੈਂ ਕਿਹਾ ਘਰੇ ਚੱਲੀਏ ਫਿਰ।
ਨਹੀਂ ਮੈਂ ਇਹਨੂੰ ਭੈਣ ਨੂੰ ਲੈ ਕੇ ਚੱਲੀ ਹੋਣਾ।
ਮੈਂ ਕਿਹਾ ਚੱਲੀਏ ਫਿਰ, ਦੋ ਮਿੰਟ ਲੱਗਣੇ, ਆ ਜਾਓ।
ਹਾਂ ਨਹੀਂ ਧੰਨਵਾਦ। ਹਾਂ ਲੱਗ ਗਿਆ ਘਰ?
ਹਾਂਜੀ, ਆਓ ਘਰ ਨੂੰ ਆ ਜਾਓ,
ਚਲੋ ਆ ਜਾ। ਅੱਜ ਨਾਲ ਤੁਸੀਂ ਕਾਹਤੇ ਆਏ ਜੇ?
ਆ ਜਾਓ, ਮੈਂ ਪੈਦਲ ਹੀ ਆਇਆ।
ਹਾਂ ਬਿਠਾ ਦੇ ਭੈਣ ਨਾਲ, ਭਰਾ ਬਹਿ ਪੁੱਤ ਨਾਲ, ਬਹਿ ਜਾ ਨਾਲ।
ਮੈਂ ਕਿੱਥੇ ਪਾਇਆ?
ਤੂੰ ਤੂੰ ਅਗਲੇ ਬੰਨੇ ਆ ਜਾ ਮੇਰੇ ਕੋਲ, ਅਗਲੇ ਬੰਨੇ ਆ ਜਾ। ਹਾਂਜੀ ਚੰਗਾ ਜੀ ਬਾਬਿਓ, ਗਲਤੀ ਸ਼ਲਤੀ ਮਾਫ ਕਰਿਓ ਜੀ। ਦੂਰ ਤੇ ਨਹੀਂ ਜ਼ਿਆਦਾ?
ਹਾਂਜੀ ਹਾਂ, ਨਾ ਵੀ ਲਾਗੇ ਘਰ ਆਪਣਾ, ਕੋਈ ਗੱਲ ਨਹੀਂ।
ਗੱਡੀ ਚੱਲ ਜੂਗੀ?
ਹਾਂਜੀ।
ਚਲੋ ਚਲ ਆ ਜਾਓ। ਹੂੰ ਚਲੋ ਦਾਦੀ ਦਾ ਭਤੀਜਾ, ਕੀ ਨਾਂ ਇਹਦਾ?
ਦਾ ਦਾਦੀ ਦਾ ਭਤੀਜਾ ਵਾ। ਅਮਰੀਕ ਚੰਦ।
ਅਮਰੀਕ ਚੰਦ।
ਅਮਰੀਕ ਲਾਲ। ਮੈਂ ਚਾਚੇ ਨੇ ਚੱਕਣਾ, ਦਾਦੀ ਨੇ ਚੱਕਣਾ।
ਮੇਰੇ ਨਾਲ ਤਾਂ ਆਪ ਲੜਿਆ ਕਰਦਾ।
ਹੈਲੋ,
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆ ਭਾਜੀ, ਅਮਰੀਕ ਚੰਦ ਜੀ ਬੋਲਦੇ ਆ?
ਹਾਂਜੀ।
ਅਮਰੀਕ ਚੰਦ ਤੁਹਾਡਾ ਨਾਮ ਵੀਰ ਜੀ?
ਕੀ ਕਹਿੰਦੇ ਕਹਿੰਦੇ ਭਾਈ?
ਭਾਜੀ, ਅਮਰੀਕ ਨਾਮ ਆ ਤੁਹਾਡਾ?
ਹਾਂਜੀ ਹਾਂਜੀ।
ਆ ਭਾਜੀ, ਅਸੀਂ ਨਾ ਅਨਾਥ ਆਸ਼ਰਮ ਤੋਂ ਬੋਲਦੇ ਆ, ਪਿੰਡ ਮਰਹਾਣਾ, ਹਰੀਕੇ ਪੱਤਨ ਲਾਗੋਂ।
ਹਾਂਜੀ ਭਾਈ, ਆਵਾਜ਼ ਨਹੀਂ ਕਲੀਅਰ ਆ ਰਹੀ ਤੁਹਾਡੀ।
ਮੈਂ ਕਿਹਾ ਵੀਰ ਜੀ, ਅਸੀਂ ਨਾ ਅਨਾਥ ਆਸ਼ਰਮ ਤੋਂ ਬੋਲਦੇ ਆ, ਹਰੀਕੇ ਪੱਤਨ ਕੋਲੋਂ, ਤਰਨਤਾਰਨ ਜ਼ਿਲ੍ਹੇ ਤੋਂ।
ਅੱਛਾ ਜੀ।
ਤੇ ਕੋਈ ਸਾਨੂੰ ਭੈਣ ਮਿਲੀ ਆ, ਉਹ ਰੀਤੂ ਰੀਤੂ ਨਾਂ ਦੱਸਦੀ ਆਪਣਾ।
ਉਹਨੂੰ ਪਤਾ ਰੀਨਾ ਵਾ।
ਰੀਨਾ ਕਿ ਰੀਤੂ?
ਰੀਨਾ ਰਾਣੀ ਆ ਮੇਰਾ ਨਾਂ।
ਰੀਨਾ। ਵੇਲਾ ਫੋਨ ਕੱਟ ਦਿੱਤਾ ਉਹਨੇ।
ਉਹਨੇ ਜਾਣ ਕੇ ਕੱਟਿਆ, ਉਹ ਮੇਰੇ ਨਾਲ ਗੱਲ ਨਹੀਂ ਕਰਦਾ। ਨਹੀਂ ਕਰਨੀ ਨਾ ਕਰ ਲੈ, ਫੜਾ ਮੈਂ ਕਰਾਂ ਇਹਨੂੰ ਗੱਲ। ਜਾਣ ਕੇ ਕੱਟਿਆ।
ਕੋਈ ਗੱਲ ਨਹੀਂ।
ਇਹ ਡਰਾਮੇਬਾਜ਼ੀ ਕਰਦਾ ਸਾਰਾ।
ਵੇਖ ਲਓ।
ਬਾਹਰ ਜਾ ਕੇ ਆਇਆ ਸ਼ਰਾਬਾਂ ਪੀ ਕੇ ਅੱਧੇ ਹੋਏ ਹੋਣੇ।
ਕੋਈ ਗੱਲ ਨਹੀਂ। ਹੈਲੋ ਭਾਜੀ, ਇਹ ਰੀਨਾ ਰਾਣੀ ਜਿਹੜੀ ਭੈਣ ਵਾ ਰੀਤੂ, ਉਹ ਕੀ ਲੱਗਦੀ ਤੁਹਾਡੀ?
ਹਾਂਜੀ ਹਾਂਜੀ। ਬਿਲਕੁਲ।
ਹਾਂਜੀ, ਰੀਤੂ ਰੀਤੂ ਕੁੜੀ ਆ।
ਪਤਾ ਨੀ ਰੀਨਾ ਵਾ।
ਰੀਨਾ ਰੀਨਾ।
ਭਤੀਜੀ ਲੱਗਦੀ ਆ।
ਭਾਈ, ਆਵਾਜ਼ ਨਹੀਂ ਕਲੀਅਰ ਆ ਰਹੀ ਤੁਹਾਡੀ।
ਮੈਂ ਕਿਹਾ ਭਾਜੀ, ਜਿਹੜੀ ਰੀਨਾ ਕੁੜੀ ਆ, ਉਹ ਤੁਹਾਡੀ ਕੀ ਲੱਗਦੀ ਆ?
ਅਹ ਰੀਨਾ ਕੋਲ, ਰੀਨਾ ਕੁੜੀ?
ਹਾਂਜੀ, ਰੀਨਾ।
ਹਾਂਜੀ ਹਾਂਜੀ।
ਉਹ ਕੀ ਲੱਗਦੀ ਤੁਹਾਡੀ?
ਭਤੀਜੀ ਲੱਗਦੀ ਆ।
ਇਹ ਸਾਡੀ ਭ- ਭਰਾ ਦੀ ਕੁੜੀ ਹੈ ਜੀ।
ਉਹ ਭਾਜੀ ਇਸ ਟਾਈਮ ਸਾਡੇ ਕੋਲ ਆ, ਤਰਨਤਾਰਨ ਤੋਂ ਬੋਲਦੇ ਸੀ, ਹਰੀਕੇ ਪੱਤਨ ਲਾਗੋਂ, ਮਰਹਾਣੇ ਪਿੰਡੋਂ।
ਹਾਂਜੀ।
ਹੈਲੋ ਭਾਜੀ, ਮੈਂ ਕਿਹਾ ਅਸੀਂ ਅਨਾਥ ਆਸ਼ਰਮ ਤੋਂ ਬੋਲਦੇ ਆ, ਭੈਣ ਸਾਡੇ ਕੋਲ ਵਾ, ਕਦੋਂ ਦੀ ਘਰੋਂ ਦੀ ਗੈਪ ਹੋਈ ਉਹ?
ਅੱਛਾ ਜੀ।
ਹਾਂਜੀ, ਮੈਂ ਕਿਹਾ ਘਰੋਂ ਕਦੋਂ ਦੀ ਆਈ ਉਹ, ਗੈਪ ਕਦੋਂ ਦੀ ਹੋਈ ਆ?
ਹਾਂਜੀ।
ਤੁਸੀਂ ਇਦਾਂ ਕਰੋ ਵੀਰ ਜੀ, ਇਹਨਾਂ ਦੇ ਪਰਿਵਾਰ ਨੂੰ ਕਹੋ ਵੀ ਇਸ ਨੰਬਰ ਤੇ ਫੋਨ ਲਾ ਲੈਣ।
ਅੱਛਾ।
ਹਾਂ, ਭੈਣ ਮੇਰੇ ਕੋਲ ਵਾ।
ਇਹ ਰੀਨਾ ਨੰਬਰ ਦਿੱਤਾ?
ਹਾਂਜੀ,
ਰੀਨਾ ਨੰਬਰ ਦਿੱਤਾ ਹੈ ਤੁਹਾਨੂੰ ਜੀ?
ਰੀਨਾ ਦੀ ਗੱਲ ਕਰਦਾ ਵਾ, ਗੱਲ ਕਰੋ ਉਹਦੇ ਨਾਲ। ਗੱਲ ਕਰ, ਗੱਲ ਕਰ ਲਾ।
ਅੱਛਾ ਅੱਛਾ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਚਾਚਾ।
ਹਾਂ, ਰੀਨਾ ਕਿੱਦਾਂ?
ਵਧੀਆ, ਤੂੰ ਸੁਣਾ?
ਹਾਂ ਠੀਕ ਆ, ਹੋਰ ਕਿੱਦਾਂ?
ਚਾਚੀ ਕਿੱਦਾਂ, ਠੀਕ ਆ?
ਕੀ ਕਰੀ ਜਾਂਦੇ ਆ?
ਕੁਛ ਨੀ, ਕੁੱਤਿਆਂ ਵਾਂਗੂ ਫਿਰੀ ਜਾਂਦੀ, ਆਸ਼ਰਮ 'ਚ ਬੈਠੀ ਆ।
ਹੈਂ?
ਆਸ਼ਰਮ 'ਚ।
ਮੇਰੀ ਗੱਲ ਕਰਾ, ਮੈਨੂੰ ਗੱਲ ਕਰ ਲੈਣ।
ਇੱਕ ਮਿੰਟ ਆ ਗੱਲ ਕਰ, ਇੱਕ ਮਿੰਟ ਭਈਆ ਆ। ਮੈਂ ਉਹ ਚਾ- ਮੰਮਾ ਠੀਕ ਆ?
ਹਾਂ ਹਾਂ।
ਤੇ ਉਹ ਦੀਪਾ ਹੁਣੀ, ਦੀਪੂ ਹੁਣੀ ਠੀਕ ਆ, ਆਕਾਸ਼ ਹੁਣੀ?
ਸਭ ਠੀਕ ਆ।
ਤੁਸੀਂ ਕੀ ਕਰਦੇ ਹੁਣ?
ਕੁਛ ਵੀ ਕਰਨਾ ਤੇ ਕੀ ਬਸ।
ਉਹ ਭਰਾਵਾ ਮੈਨੂੰ ਮਣਾਈਆਂ ਵਾਲਾ ਤਾਇਆ ਪਤਾ ਕੀ ਕਹਿੰਦਾ ਵਾ?
ਹੈਂ?
ਤਾਇਆ ਨੀ ਉਹ ਜਿਹੜਾ ਮਣਾਈਆਂ ਵਾਲਾ ਆਪਣਾ।
ਕੀ ਕਹਿੰਦੀ?
ਮੈਂ ਕਿਹਾ ਜਿਹੜਾ ਮਨਾਈਆਂ ਵਾਲਾ ਤਾਇਆ ਨਹੀਂ ਹੈਗਾ,
ਹਾਂ।
ਉਹ ਮੈਨੂੰ ਕਹਿੰਦਾ ਪਿੰਡ ਚੱਲ ਜਾ ਹੁਣ, ਉੱਥੇ ਰਹਿਣ ਲੱਗ ਜਾ।
ਕਿੱਥੇ ਜਾਣ ਲੱਗਾ?
ਪਿੰਡ ਫੰਬੀਆਂ, ਜਿੱਥੇ ਚਾਚਾ ਜਿੰਦਾ ਚੜ ਕੇ ਆਇਆ ਆ।
ਮੇਰੀ ਗੱਲ ਕਰਾ ਛੱਡ। ਹੈਲੋ।
ਹੈਲੋ, ਹਾਂਜੀ।
ਹਾਂਜੀ ਭਾਜੀ, ਮੇਰੀ ਗੱਲ ਧਿਆਨ ਨਾਲ ਸੁਣਿਓ। ਅਸੀਂ ਬੋਲਦੇ ਹਾਂ ਅਨਾਥ ਆਸ਼ਰਮ ਤੋਂ।
ਹਾਂਜੀ।
ਬਾਬੇ, ਅਸੀਂ ਆ- ਆਸ਼ਰਮ ਚੋਂ ਬੋਲਦੇ ਹਾਂ, ਆਸ਼ਰਮ ਦੇ ਵਿੱਚੋਂ।
ਅੱਛਾ ਜੀ।
ਇਸ ਭੈਣ ਨੂੰ ਅਸੀਂ ਤਰਨਤਾਰਨ ਨੂੰ ਅੱਜ ਅ, ਸ਼ਹਿਰ ਦੇ ਵਿੱਚੋਂ ਮੈਂਟਲੀ ਹਾਲਤ ਦੇ ਵਿੱਚ ਅ, ਮਤਲਬ ਸਾਨੂੰ ਮਿਲੀ ਆ ਰੋਡ ਦੇ ਉੱਪਰ।
ਅੱਛਾ ਜੀ।
ਤੁਸੀਂ ਇਦਾਂ ਕਰੋ ਕਿ ਤੁਸੀਂ ਆ ਇਹਨਾਂ ਦਾ ਕੋਈ ਪਰਿਵਾਰ ਮੈਂਬਰ ਨੂੰ ਮੇਰਾ ਨੰਬਰ ਦੇ ਦਿਓ ਜਾਂ ਅ, ਮੈਨੂੰ ਉਹਨਾਂ ਦਾ ਨੰਬਰ ਦੇ ਦਿਓ, ਠੀਕ ਹੈ ਜੀ, ਤਾਂ ਜੋ ਪਰਿਵਾਰ ਵਾਲੇ ਆਣ ਕੇ ਇਹਨੂੰ ਲੈ ਜਾਣ ਸਾਡੇ ਕੋਲੋਂ।
ਅੱਛਾ ਜੀ।
ਤੇ ਇਹ ਕੀ ਹਾਲ ਆ ਕਿ ਕਿਆ- ਮਤਲਬ ਕਿ ਕਦੋਂ ਕਦੀ ਘਰੋਂ ਗਾਇਬ ਹੋਈ, ਪਤਾ ਕੁਝ ਤੁਹਾਨੂੰ?
ਹਾਂਜੀ, ਉਹ ਤਾਂ ਸਾਨੂੰ ਤਾਂ ਪਤਾ ਨਹੀਂ ਯਾਰ, ਸਾਡੇ ਸਾਲ ਤਾਂ ਮਰੀ ਨੂੰ ਬਹੁਤ ਚਿਰ ਹੋ ਗਿਆ ਵਾ। ਆਪਣਾ ਆਪਣਾ ਇੱਥੇ ਆ ਰਹਿੰਦੀ ਨੇ ਆਪਣੇ ਚਾਚੇ ਕੋਲ ਲੁਧਿਆਣੇ।
ਅੱਛਾ, ਨਹੀਂ ਇਹਦਾ ਇਹਦਾ ਘਰ ਵਾਲਾ, ਪਰਿਵਾਰ ਇਹਦਾ?
ਇਹ ਸਾਡੇ ਉਹਨਾਂ ਦੇ ਚਾਚੇ ਇਹਦਾ। ਹਾਂਜੀ, ਇਹਦਾ ਚਾਚਾ ਲੁਧਿਆਣੇ ਰਹਿੰਦਾ ਜੀ।
ਇਹਦਾ ਮੈਨੂੰ ਘਰ ਵਾਲੇ ਦਾ ਨੰਬਰ ਦਿਓ, ਇਹਦੇ ਘਰ ਵਾਲੇ ਦਾ ਨੰਬਰ ਦਿਓ ਮੈਨੂੰ।
ਆਪਣੇ ਮੇਰਾ। ਹਾਂਜੀ, ਮੈਂ ਨੰਬਰ ਦੇ ਕੇ ਤੁਹਾਨੂੰ ਜੇ ਤਾਂ ਮੈਂ ਤਾਂ ਕੋਲ ਨਾਲ ਦਿੰਦਾ ਜਿਹੜੀ ਪੰਜਾਬ ਤੇ ਆ ਜੀ ਤੇ ਆਪਣੇ ਤਾਂ ਫਗਵਾੜੇ ਵੀ।
ਭਾਜੀ, ਇਹਦੇ ਨਾਲ ਘ- ਤੁਹਾਡੀ ਆਵਾਜ਼ ਨਹੀਂ ਸਮਝ ਆ ਰਹੀ। ਤੁਸੀਂ ਇਹਦੇ ਘਰ ਵਾਲੇ ਦਾ ਨੰਬਰ ਦਿਓ ਮੈਨੂੰ ਜਾਂ ਇਹਦੇ ਪੇਕਿਆਂ ਚੋਂ ਇਹਦੇ ਭਰਾਵਾਂ ਦਾ ਨੰਬਰ ਦਿਓ ਕਿਸੇ ਦਾ।
ਉਹਦੇ ਲਈ ਮੈਂ ਮੇਰਾ ਮੇਰਾ ਨੰਬਰ ਦੇ ਕੇ ਮੈਂ ਤੁਹਾਨੂੰ ਗੱਲ ਕਰ ਦੂੰਗਾ ਫੋਨ।
ਹਾਂਜੀ। ਓਕੇ, ਹਾਂਜੀ, ਇਸੇ ਨੰਬਰ ਤੋਂ ਮੈਨੂੰ ਫੋਨ ਲਾ ਲਿਓ, ਠੀਕ ਹੈ ਜੀ।